ਅੱਜ ਮਿਤੀ 6/5/2025 ਗੁਰਦੁਆਰਾ ਗੁਰੂ ਨਾਨਕ ਬਾੜੀ ਸਾਹਿਬ ਬੱਲਾ ਨਗਰ ਬਠਿੰਡਾ ਵਿਖੇ ਜਦੋਂ ਸੰਗਤਾਂ ਨਿਤਨੇਮ ਦੀ ਅਰਦਾਸ ਤੋਂ ਬਾਅਦ ਬਾਹਰ ਨਿਕਲੀਆਂ, ਉਸ ਟਾਈਮ ਅਵਾਰਾ ਪਸ਼ੂਆਂ ਨੇ ਹਮਲਾ ਕੀਤਾ। ਸੰਗਤਾਂ ਦੇ ਗੰਭੀਰ ਰੂਪ ਵਿੱਚ ਕਾਫੀ ਸੱਟਾਂ ਵੱਜੀਆਂ, ਜਿਨ੍ਹਾਂ ਦੇ ਵਿੱਚੋਂ ਦੋ ਲੇਡੀ ਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ। ਉੱਥੋਂ ਅਵਾਰਾ ਪਸ਼ੂ ਨੂੰ ਭਜਾਉਣ ਤੋਂ ਬਾਅਦ ਅੱਗੇ ਆ ਕੇ ਕਰਿਆਨੇ ਦੇ ਖੜੀ ਲੇਡੀ ਦੇ ਪਿੱਛੋਂ ਟੱਕਰਾਂ ਮਾਰ ਕੇ ਉਹਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ।
ਇਹਦਾ ਪਸ਼ੂ ਦਾ ਤੇ ਕੁੱਤੇ ਦਾ ਕੋਈ ਔਕਾਤ ਨਹੀਂ। ਕੁੱਤਾ ਵੀ ਬੈਠਾ ਬੈਠਾ
ਇਹ ਕੋਈ ਯਾਰ ਭਜਾਤਾ ਸੀ ਇਹਨਾਂ ਨੂੰ।
ਕੁੰਡਾ ਵਿੱਚ ਭਜਾਵਾਂਗੇ, ਉਹਨੇ ਸਾਡੇ ਆ ਜਾ, ਆ ਜਾ, ਬਣਾ ਜੀ ਸਮਾਰ ਕੇ। ਚੱਜ ਨਾਲ ਲਿਆ, ਡਾਂਗ ਲਿਆ, ਐ ਨਹੀਂ ਸੋਟੀ ਚੱਕ ਚੱਜ ਦੀ।
ਡਾਂਗ ਤਾਂ ਹੈ ਹੀ ਨਹੀਂ ਬਈ, ਹੁਣ ਕਿੱਥੋਂ ਲਿਆਈਏ ਡਾਂਗ ਇਹਨਾਂ?
ਹੁਣ ਜਿਹੜਾ ਆਹ ਢੱਠਾ ਹੈ, ਇਸ ਨੇ ਦੋ ਮਾਈਆਂ ਟੱਕਰਾਂ ਮਾਰ ਕੇ ਜ਼ਖਮੀ ਕਰ ਦਿੱਤਾ।
ਕਿਰਪਾਨ ਚੱਕ ਲਿਆ ਭੈਣ ਦੀ ਗੱਲ, ਲੱਤ ਵੱਢ ਦਾ ਪਰਚਾ ਹੋਊਗਾ ਤੁਹਾਨੂੰ ਹੋ ਜਾਣਾ।
ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜਿਹਿਆਂ ਨੂੰ ਮਾਰਨਾ ਚਾਹੀਦਾ ਹੈ, ਹੋਰ ਕੀ ਕਰਨਾ, ਕਰਾਉਣਾ ਕੀ ਇਹਨਾਂ ਤੋਂ ਯਾਰ। ਬੰਦਿਆਂ ਨੂੰ ਤਾਂ ਸਭ ਕੁਝ ਚੰਗਾ ਹੀ ਹੈ ਨਾ। ਦੋ ਬੁੜੀਆਂ ਨੂੰ ਮਾਰਿਆ ਸੱਟਾਂ, ਉਹ ਵਿਚਾਰੀਆਂ ਜ਼ਖਮੀ ਕਰਤੀਆਂ, ਢਿੱਡ ਪਾੜਤੇ ਉਹਨਾਂ ਦੇ। ਕੀ ਕਰਾਉਣਾ ਇਹਨਾਂ ਤੋਂ ਜ਼ਿਆਦਾ? ਕੋਈ ਇੰਤਜ਼ਾਮ ਕਰਨ ਇਹਨਾਂ ਦਾ, ਜਾਂ ਜਿਹੜਾ ਕੋਈ ਕਹਿੰਦਾ ਇਹਦੇ ਬਾਰੇ ਬੋਲਦਾ ਕੋਈ, ਉਹਨੂੰ ਕਹਦੇ ਭਾਈ ਆ ਸਾਂਭ ਇਹਨੂੰ, ਘਰੇ ਲੈ ਜਾ।
ਇਹ ਘਰੇ ਲੈ ਜਾ ਇਹਨੂੰ।
ਹਾਂ, ਬੁੜੀਆਂ ਤਾਂ ਨਹੀਂ ਮਰਾਉਣੀਆਂ ਯਾਰ, ਬੰਦੇ ਤਾਂ ਨਹੀਂ ਮਰਾਉਣੇ ਇਹਨਾਂ ਦੀ ਖਾਤਰ।
ਇੱਕ ਬੁੜੀ ਦਾ ਕਹਿੰਦੇ ਜ਼ਿਆਦਾ ਜ਼ਖਮੀ ਹੋ ਗਈ, ਉਹਨੂੰ ਹਸਪਤਾਲ ਲੈ ਕੇ ਗਏ।
ਦੋ ਬੁੜੀਆਂ ਜ਼ਖਮੀ ਆ ਜੀ, ਦੋਨਾਂ ਤੇ ਜ਼ਿਆਦਾ ਸੱਟਾਂ ਵੱਜੀਆਂ। ਉਹਦੇ ਸਿੰਗ ਦੇਖੋ ਜੀ ਕਿੱਡੇ ਤਿੱਖੇ ਆ, ਉਹਨੇ ਢਿੱਡ ਹੀ ਪਾੜ ਤੇ ਦੋ ਬੁੜੀਆਂ ਦੇ।
ਜੀਤੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਇਹਨਾਂ ਤੇ ਕੋਈ ਕੰਟਰੋਲ ਕੀਤਾ ਜਾਵੇ ਇਹਨਾਂ ਤੇ। ਆ ਹੁਣ ਦੋ ਮਾਤਾ ਬਜ਼ੁਰਗ ਵਿਚਾਰੀਆਂ, ਉਹ ਦੋਨੇ ਹਸਪੀਟਲ ਘੱਲੀਆਂ ਅਸੀਂ।
ਜ਼ਿਆਦਾ ਜ਼ਖਮੀ ਹੋ ਗਈਆਂ?
ਜ਼ਿਆਦਾ ਜ਼ਖਮੀ ਹੈ ਜੀ ਉਹ।
ਉਹਦਾ ਨਾਂ ਛਡਾਉਂਦੇ ਬਾਈ ਜੀ ਬਚਦੀਆਂ।
ਉਹਦਾ ਨਾਂ ਛਡਾਉਂਦੇ ਦਾ ਪਤਾ ਨਹੀਂ ਮਾਰ ਹੀ ਦੇਣਾ ਸੀਗਾ।
ਚੱਕ ਚੱਕ ਕੇ ਮਾਰੀ ਜਾਂਦਾ ਸੀ।
ਇਹਦਾ ਬਹੁਤ ਜ਼ਿਆਦਾ ਹੋਏ ਪਿਆ, ਬਹੁਤ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ ਇਹਨਾਂ ਨੇ, ਇਕੱਠਿਆਂ ਨੇ।
ਐਮਸੀ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਸੁਖਦੇਵ ਸਿੰਘ, ਵਾਰਡ ਨੰਬਰ 4 ਦਾ ਕਾਉਂਸਲਰ ਹਾਂ ਜੀ। ਤੇ ਮੈਨੂੰ ਆਪਣੇ ਗੁਰੂ ਘਰ ਚੋਂ ਜੋ ਫੋਨ ਆਇਆ, ਇੱਕ ਇੱਥੇ ਢੱਠਾ ਹੈਗਾ ਆ ਲਾਲ ਰੰਗ ਦਾ, ਤੇ ਇਹਨੇ ਤਿੰਨ ਚਾਰ ਬੁੜੀਆਂ ਨੂੰ ਤੜਕੇ ਜ਼ਖਮੀ ਕਰਤਾ, ਉਹ ਹਸਪਤਾਲ ਭੇਜੀਆਂ ਜੀ। ਤੇ ਮੈਂ ਕਟਾਰੀਆ ਸਾਹਿਬ ਨੂੰ ਫੋਨ ਕਰਿਆ, ਉਹ ਵਿਚਾਰਿਆਂ ਨੇ ਗਾਂਹ ਆਪਦੇ ਜਿਹੜੇ ਪਸ਼ੂ ਚੱਕਦੇ ਉਹਨਾਂ ਨੂੰ ਫੋਨ ਕਰਿਆ, ਉਹ ਆ ਰਹੇ ਆ, ਇਹਨੂੰ ਜਲਦ ਤੋਂ ਜਲਦ ਚੁਕਾ ਦਿਆਂਗੇ। ਬਾਕੀ ਹੋਰ ਵੀ ਜਿੰਨੇ ਕੋਈ ਇੱਥੇ ਇਹੋ ਜਿਹੇ ਪਸ਼ੂ ਆ ਢੱਠੇ ਜਿਹੜੇ ਮਾਰਦੇ ਆ, ਇਹਨਾਂ ਨੂੰ ਤੁਰੰਤ ਗਊਸ਼ਾਲਾ ਭੇਜਿਆ ਜਾਵੇ ਜੀ। ਤੇ ਮੈਂ ਆਪਣੇ ਨਗਰ ਨਿਗਮ ਨੂੰ ਬੇਨਤੀ ਕਰਦਾ ਜੀ, ਇਹਨਾਂ 'ਤੇ ਗੌਰ ਕੀਤੀ ਜਾਵੇ ਜੀ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ, ਜਿਹੜੇ ਢੱਠੇ ਆ, ਇਹਨਾਂ ਨੂੰ ਤਾਂ ਜਮਾਂ ਨਾ ਛੱਡਿਆ ਜਾਵੇ ਮੁਹੱਲੇ 'ਚ ਕਿਤੇ ਵੀ ਫਿਰਦੇ ਆ, ਤੁਰੰਤ ਗਊਸ਼ਾਲਾ 'ਚ ਭੇਜੋ ਜੀ ਇਹਨਾਂ ਨੂੰ। ਮੇਰੇ ਹੱਥ ਜੋੜ ਕੇ ਬੇਨਤੀ ਹੈ ਜੀ।
ਅੱਛਾ, ਤੁਹਾਡੀ ਦੁਕਾਨ ਖੜੀ ਸੀ?
ਮੈਂ ਤੇ ਜਸਵੀਰ ਅੰਕਲ ਖੜੇ ਸੀਗੇ, 8-10 ਬੁੜੀਆਂ ਸੀ ਬਚਾ ਲਈਆਂ। ਇਹ ਪਤਾ ਹੀ ਨਹੀਂ ਲੱਗਿਆ ਬਜ਼ੁਰਗ ਕਿੱਧਰੋਂ ਆ ਗਈ ਇਹ।
ਅੱਛਾ।
ਇਹ ਬਾਬਾ ਅਸੀਂ ਡਾਂਗਾ ਲੈ ਕੇ ਮੈਂ ਕਿਹਾ ਮਗਰ ਤਾਂ ਭੱਜਿਆ ਆ, ਨਹੀਂ ਮਾਰਦਾ ਬੁੜੀ ਦੇ ਹੋਰ। ਇਹਨੂੰ ਫੜਾਓ ਜੀ ਅੰਕਲ, ਇਹ ਕਰੋ ਇਹਨੂੰ, ਇਹ ਕੋਈ ਇੰਤਜ਼ਾਮ ਕਰੋ ਇਹਦਾ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਕਹਿੰਦੇ ਫੜਨਾ ਚਾਹੀਦਾ ਇਹਨੂੰ ਜੀ।
ਸਾਰੇ ਪਸ਼ੂ ਨੂੰ, ਅਵਾਰਾ ਪਸ਼ੂ ਨੂੰ ਫੜਨਾ ਚਾਹੀਦਾ।
ਅਵਾਰਾ ਪਸ਼ੂ ਨੂੰ ਫੜਨਾ ਚਾਹੀਦਾ, ਸਹੀ ਗੱਲ ਹੈ ਜੀ।
ਲੱਤ ਮਾਰੀ ਲੋਟਾ।
ਐਸੀ ਕੋਈ ਗਲੀ ਜਿਹਦੇ ਵਿੱਚ ਪੰਜ ਸੱਤ ਗਾਇਆਂ ਨਾ ਖੜੀਆਂ ਹੋਣ, ਹਰ ਗਲੀ ਦੇ ਵਿੱਚ ਪੰਜ ਪੰਜ ਸੱਤ ਗਲੀਆਂ ਖੜੀਆਂ ਨੇ।
ਹਰੇਕ ਗਲੀ 'ਚ, ਸਹੀ ਗੱਲ ਹੈ ਜੀ।
ਜਿਹੜੀ ਅੱਜ ਅਵਾਰਾ ਪਸ਼ੂਆਂ ਨੇ ਸੱਟਾਂ ਮਾਰੀਆਂ ਨੇ ਰਾਹ ਜਾਂਦੇ ਆ ਰਾਹਗੀਰਾਂ ਦੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮੇਰੇ ਮਾਸੀ ਜੀ ਨੇ ਜੀ ਅਤੇ ਅੱਜ ਸੁਬਾਹ ਇਹ ਦੁਕਾਨ 'ਤੇ ਸੌਦਾ ਲੈਣ ਗਏ ਸੀਗੇ ਅਤੇ ਮਗਰੋਂ ਆ ਕੇ ਇੱਕ ਅਵਾਰਾ ਪਸ਼ੂ ਢੱਠੇ ਨੇ ਆ ਕੇ ਉਹਨਾਂ ਦੀ ਪਿੱਠ 'ਤੇ ਸੱਟਾਂ ਮਾਰੀਆਂ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਵੀ ਇਹਨਾਂ ਜਿਹੜੇ ਸ਼ਹਿਰ 'ਚ ਅਵਾਰਾ ਪਸ਼ੂ ਫਿਰਦੇ ਨੇ, ਉਹਨਾਂ 'ਤੇ ਕੋਈ ਕਾਰਵਾਈ ਕੀਤੀ ਜਾਵੇ, ਨੱਥ ਪਾਈ ਜਾਵੇ, ਕਿਉਂਕਿ ਦਿਨੋਂ ਦਿਨ ਇਹਨਾਂ ਦੇ ਜ਼ਰੀਏ ਹਾਦਸੇ ਵੱਧਦੇ ਜਾ ਰਹੇ ਨੇ। ਨਾ ਜਾਣੇ ਕਿੰਨੇ ਹੀ ਲੋਕ ਹੈ ਨਾ ਜ਼ਖਮੀ ਹੁੰਦੇ ਨੇ, ਵੀ ਕੋਈ ਅਗਲਾ ਇਲਾਜ ਕਰਾ ਪਾਉਂਦਾ, ਕੋਈ ਨਹੀਂ ਕਰਾ ਪਾਉਂਦਾ, ਸਿਵਲ 'ਚ ਕੋਈ ਉਹ ਨਹੀਂ ਕਰਦੇ, ਜਾਨੀ ਨੁਕਸਾਨ ਵੀ ਹੁੰਦਾ ਹੈਗਾ ਜੀ।
ਜਾਨੀ ਨੁਕਸਾਨ ਵੀ ਹੁੰਦਾ।
ਅਤੇ ਬਾਕੀ
ਤੇ ਕਿੰਨੇ ਕੁ ਸੱਟ ਵੱਜੀ ਹੈ, ਕਿੰਨੇ ਕੁ ਟਾਂਕੇ ਟੂੰਕੇ ਲੱਗੇ ਆ?
ਇਹਨਾਂ ਤੋਂ 25 ਤੋਂ 30 ਟਾਂਕੇ ਆਏ ਨੇਗੇ ਜੀ। ਮਤਲਬ ਵੀ ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਵੀ ਅੰਦਰੂਨੀ ਟਾਂਕੇ ਅਲੱਗ ਤੋਂ ਆਏ ਨੇ, ਬਾਹਰਲੇ ਅਲੱਗ ਤੋਂ ਆਏ ਨੇਗੇ। ਅਤੇ ਬਾਕੀ ਹਾਂਜੀ, ਕਾਫੀ ਜ਼ਿਆਦਾ ਵੱਜੀ ਹੈ ਅਤੇ ਬਾਕੀ ਹਾਲੇ ਦੇਖੋ ਕੀ ਕਹਿੰਦੇ ਜੀ।
ਕਾਫੀ ਜ਼ਿਆਦਾ ਡੂੰਘੀ ਸੱਟ ਵੱਜੀ। ਜਦੋਂ ਦੁਕਾਨ ਤੇ ਖੜੇ ਸੌਦਾ ਲੈ ਰਹੇ, ਪਿੱਛੋਂ ਆ ਕੇ ਟੱਕਰ ਮਾਰੀ।
ਹਾਂਜੀ, ਪਿੱਛੋਂ ਆ ਕੇ ਟੱਕਰ ਮਾਰੀ ਜੀ। ਇੱਕ ਵਾਰ ਨਹੀਂ, ਮਤਲਬ ਦੋ ਤਿੰਨ ਵਾਰ ਵਾਰ ਕੀਤਾ ਗਾ।
ਦੋ ਤਿੰਨ ਵਾਰ ਬਾਅਦ।
ਹਾਂ, ਅਤੇ ਹੁਣ ਇੱਦਾਂ ਦੇ ਅਣਜਾਣ ਪਸ਼ੂਆਂ ਨੂੰ ਹੈ ਨਾ, ਅਵਾਰਾ ਪਸ਼ੂ ਆਪਾਂ ਜਿਨ੍ਹਾਂ ਨੂੰ ਕਹਿ ਦਈਏ ਵੀ ਕੁਛ ਪਾਗਲ ਵੀ ਹੈ ਨਾ ਆਪਾਂ ਕਹਿ ਸਕਦੇ ਹਾਂ ਵੀ ਐਂਈ ਘੁੰਮਦੇ ਫਿਰਦੇ ਨੇ ਵੀ ਹੈ ਨਾ, ਵੀ ਲੱਖਾਂ ਲੋਕ ਸੜਕਾਂ 'ਤੇ ਤੁਰੇ ਫਿਰਦੇ ਨੇ ਅਤੇ ਵੀ ਹਰ ਇੱਕ ਲਈ ਮਤਲਬ ਵੀ ਖਤਰੇ ਦਾ ਕਾਰਨ ਹੀ ਇਹੀ ਬਣਨਗੇ ਫਿਰ, ਵੀ ਇਹਨਾਂ 'ਤੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਵੀ?
ਹਾਂਜੀ, ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕੋਈ ਬਣਦੀ ਕਾਰਵਾਈ ਕੀਤੀ ਜਾਵੇ, ਵੀ ਇਹਨਾਂ 'ਤੇ ਰੋਕ ਲਗਾਈ ਜਾਵੇ ਵੱਧ ਤੋਂ ਵੱਧ ਵੀ। ਹਾਂਜੀ, ਗਊਸ਼ਾਲਾ 'ਚ ਵੀ ਉਹ ਚਲੋ ਜਿੱਥੇ ਮਰਜ਼ੀ ਛੱਡਣ, ਵੀ ਲੋਕਾਂ ਨੂੰ ਰਾਹਤ ਮਿਲੇ ਇਹਨਾਂ ਤੋਂ। ਹਾਂਜੀ, ਧੰਨਵਾਦ ਜੀ।